ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਰਜੀਤ Matharu. ਤੇ ਦੋਸਤੋ, ਅੱਜ ਅਸੀਂ ਖੜੇ ਹਾਂ ਜੀ ਗਿੱਦੜਬਾਹਾ ਦੇ ਵਿੱਚ ਆਪਣਾ ਨੀਅਰ ਬਾਈ ਡੀਏਵੀ ਵੈਸ਼ ਸਕੂਲ ਭੱਠੀ ਵਾਲਾ ਮੋੜ। ਤੇ ਅੱਜ ਅਸੀਂ ਦੋਸਤੋ ਆਏ ਸੀਗੇ ਬਾਈ ਨਿਰਭੈ ਕੋਲੇ, ਤੇ ਆਪਣੇ ਬਾਈ ਨਿਰਭੈ ਨੇ ਠੰਡੀ ਮਿੱਠੀ ਸ਼ਰਦਾਈ ਦਾ ਜਿਹੜਾ ਕੰਮ ਸ਼ੁਰੂ ਕੀਤਾ ਹੈ। ਤੇ ਆਪਾਂ ਦੋਸਤੋ ਪੁੱਛਦੇ ਹਾਂ ਬਾਈ ਨੂੰ ਹਨਾ ਕਿਵੇਂ ਬਣਦੀ ਹੈ ਤੇ ਆਪਣੇ ਕੀ ਇਸ ਕੁਝ ਵਿੱਚ ਕੀ ਵਰਤੀ ਜਾਂਦੀ ਹੈ, ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਿਰਭੈ। ਹੋਰ ਬਾਈ ਨਿਰਭੈ, ਕੀ ਹਾਲ ਆ?
ਹਾਂਜੀ, ਵਧੀਆ ਬਾਈ, ਹੋਰ ਕੀ ਹਾਲ ਹੈ?
ਤੇ ਬਾਈ ਆਪਣਾ ਜਿਹੜਾ ਇਹ ਬਣਦਾ ਕੀ ਸਿਸਟਮ ਹੈ, ਕੀ ਬਣ ਰਿਹਾ ਹੈ?
ਇਹ ਬਾਈ ਸ਼ਰਦਾਈ ਬਣਦੀ ਹੈ।
ਅੱਛਾ ਅੱਛਾ।
ਹਾਂਜੀ।
ਤੇ ਬਾਈ ਆਪਣੇ ਕੀ ਕੁਝ ਇਹ 'ਚ ਆਪਣਾ ਪੈਂਦਾ ਤੇ ਆਪਣੇ ਦਰਸ਼ਕਾਂ ਨੂੰ ਦੱਸੋ ਵੀਰੇ ਨਾ ਕੀ ਕੁਝ ਇਹ 'ਚ ਬਣਦਾ।
ਇਹਦੇ ਵਿੱਚ ਬਾਈ ਕਾਜੂ ਬਦਾਮ ਪੈ ਜਾਂਦੇ ਆ, ਸੌਂਫ ਪੈ ਜਾਂਦੀ ਆ, ਖਸਖਸ ਪੈ ਜਾਂਦੀ ਆ, ਇਲਾਇਚੀਆਂ ਪੈ ਜਾਂਦੀਆਂ, ਕਾਲੀ ਮਿਰਚ ਪੈ ਜਾਂਦੀ ਹੈ ਤੇ ਮਗਜ ਪੈ ਜਾਂਦਾ ਤੇ ਗੁਲਾਬ ਦੀਆਂ ਪੱਤੀਆਂ ਪੈ ਜਾਂਦੀਆਂ।
ਠੀਕ ਹੈ ਬਾਈ। ਤੇ ਬਾਈ ਹੁਣ ਆਪਣਾ ਬਾਈ ਬਣਾ ਕੇ ਵੀ ਦੱਸੂਗਾ ਹਨਾ ਇਹ ਬਣਦੀ ਕਿਵੇਂ ਆ, ਤੇ ਆਪਣੀ ਜਿਹੜੀ ਬਾਈ ਸਿਹਤ ਲਈ ਆਪਣੇ ਕੀ ਇਹਦੇ ਫਾਇਦੇ ਹੈਗੇ?
ਇਹ ਵੀ ਇੱਕ ਤਾਂ ਸਰੀਰ ਦੀ ਗਰਮਾਇਸ਼ ਨੂੰ ਦੂਰ ਕਰਦੀ ਹੈ, ਇੱਕ ਇਹ ਮਤਲਬ ਆਪਾਂ ਨੂੰ ਗਰਮੀ 'ਚ ਆਪਾਂ ਨੂੰ ਫਾਇਦੇਮੰਦ ਹੈ।
ਠੀਕ ਹੈ।
ਇੱਕ ਹਿਸਾਬ ਦੀ ਐਨਰਜੀ ਡਰਿੰਕ ਹੈ, ਦੇਸੀ ਐਨਰਜੀ ਡਰਿੰਕ ਹੈ।
ਠੀਕ ਹੈ ਬਾਈ। ਐਨਰਜੀ ਡਰਿੰਕ।
ਇਹਨੂੰ ਆਪਣੇ ਪਹਿਲਵਾਨ ਵੀ ਪੀਂਦੇ ਆ, ਜਿੰਮ ਵਾਲੇ ਮੁੰਡੇ ਪੀਂਦੇ ਆ।
ਮਤਲਬ ਜਿਮ ਵਾਲੇ
ਠੀਕ ਹੈ, ਹੱਥ ਨਾਲ ਬਣੀ ਆਪਣੀ ਐਨਰਜੀ ਡਰਿੰਕ।
ਹਾਂਜੀ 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 ਹਾਂਜੀ।
ਮੁੰਡੇ ਲਈ ਕਾਫੀ ਇਹਦੀ ਫਾਇਦੇਮੰਦ ਹੈ। ਸੋ ਮਿੱਤਰੋ, ਬਾਈ ਆਪਣੇ ਨਿਰਭੈ ਆਪ ਨੂੰ ਬਣਾ ਕੇ ਦਿਖਾਉਣਗੇ ਕਿ ਸ਼ਰਦਾਈ ਬਣਾਈ ਕਿਵੇਂ ਜਾਂਦੀ ਹੈ। ਸਭ ਤੋਂ ਪਹਿਲਾਂ ਬਾਈ ਆਪਾਂ ਕੀ ਲਵਾਂਗੇ?
ਪਹਿਲਾਂ ਵਿੱਚ ਬਦਾਮ ਆ ਜਾਣਗੇ ਬਈ,
ਬਾਈ ਨੇ ਸਭ ਤੋਂ ਪਹਿਲਾਂ ਆਪਣੇ ਬਦਾਮ ਪਾਏ ਹੈ।
ਹਾਂਜੀ। ਬਾਈ ਨੇ ਸਭ ਤੋਂ ਪਹਿਲਾਂ ਬਦਾਮ ਲਏ ਆ ਇਸ 'ਚ ਹੀ।
ਆਹ ਸੌਂਫ ਆ ਗਈ।
ਫਿਰ ਬਾਈ ਨੇ ਸੌਂਫ ਇਹਦੇ ਵਿੱਚ ਜਿਹੜੀ ਵਰਤੀ ਜਾਂਦੀ ਹੈ, ਜਿਹੜੀ ਆਪਣੇ ਸਰੀਰ ਲਈ ਚੰਗੀ ਚੀਜ਼ ਆ।
ਇਹ ਸੌਂਫ ਬਾਈ ਹਨਾ ਠੰਡੀ ਹੁੰਦੀ ਹੈ ਸਰੀਰ ਲਈ, ਬਹੁਤ ਜ਼ਿਆਦਾ ਚੰਗੀ ਚੀਜ਼ ਹੈ।
ਹਾਂਜੀ ਹਾਂਜੀ। ਇਹ ਸਾਰੀਆਂ ਚੀਜ਼ਾਂ ਜਦੋਂ ਆਪਾਂ ਰਗੜਦੇ ਹਾਂ ਵੀ ਜਦੋਂ ਠੰਡੀਆਂ ਹੋ ਜਾਂਦੀਆਂ, ਇਹਨੇ ਤਸੀਰ ਠੰਡੀ ਹੋ ਜਾਂਦੀ ਹੈ।
ਠੀਕ ਹੈ। ਆਹ ਬਾਈ ਕੀ ਹੈ?
ਇਹ ਵਿੱਚ ਇਲਾਇਚੀ ਦਾ ਪਾਊਡਰ ਆ ਗਿਆ ਬਈ।
ਇਲਾਇਚੀ ਦਾ ਪਾਊਡਰ ਪਾਇਆ ਬਾਈ ਨੇ ਵਿੱਚ ਇਹਦੇ,
ਇਹ ਇਲਾਇਚੀ ਘਰੇ ਲਿਆ ਕੇ ਗ੍ਰਾਈਂਡ ਕੀਤੀ ਵੀ ਹੈ।
ਗ੍ਰਾਈਂਡ ਕੀਤੀ ਹੈ ਘਰੇ।
ਹਾਂ
ਠੀਕ ਹੈ।
ਅੱਛਾ, ਇਹ ਸਾਰਾ ਸਮਾਨ ਮਤਲਬ ਕਿ ਆਪਾਂ ਫਰੈਸ਼ ਰੱਖਦੇ ਹਾਂ ਆਪਦੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਲੋ ਬਾਈ, ਇਲਾਇਚੀ ਦਾ ਪਾਊਡਰ ਪਾ ਦਿੱਤਾ ਬਾਈ ਨੇ।
ਆਹ ਵੀ ਖਸਖਸ ਆ ਗਈ।
ਖਾਸ ਕਰ ਇਹ ਤਾਂ ਬਈ ਆਪਣੀ ਇੱਕ ਦੇਸੀ ਐਨਰਜੀ ਡਰਿੰਕ ਮੰਨੀ ਗਈ ਹੈ ਹਨਾ ਯਾਰ ਬਾਈ,
ਹੁਣ ਆਪਣੀ ਖਸਖਸ ਆ ਗਈ ਹੈ।
ਹਾਂਜੀ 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 ਹਾਂਜੀ।
ਜਿਹੜੀ ਆਪਣੀ ਦੇਸੀ ਘਰੇ ਚੀਜ਼ਾਂ ਵੀ ਆਪਾਂ ਜਿਹੜੀਆਂ ਆਮ ਵਰਤੋਂ ਵਿੱਚ ਵਰਤਦੇ ਆ ਹਨਾ।
ਹਾਂ ਹਾਂ, ਬਿਲਕੁਲ ਵੀ ਹਾਂ। ਇਹ ਆਪਣੇ ਆਮ ਤੌਰ ਤੇ ਘਰੇਲੂ ਘਰੇ ਹੁੰਦੀਆਂ ਹੀ ਇਹ ਸਭ ਚੀਜ਼ਾਂ, ਬਸ ਥੋੜ੍ਹਾ ਟਾਈਮ ਚਾਹੀਦਾ ਵੀ ਇਹ 40-45 ਮਿੰਟ ਲੱਗ ਜਾਂਦੇ ਇਹਨੂੰ ਰਗੜਨ ਤੇ, ਬਣਨ ਤੇ।
ਠੀਕ ਹੈ, ਠੀਕ ਹੈ।
ਆਹ ਕਾਲੀ ਮਿਰਚ ਆ ਗਈ ਬਈ।
ਕਾਲੀ ਮਿਰਚ ਆ ਗਈ। ਕਾਲੀ ਮਿਰਚ ਵੀ ਤਾਂ ਆਪਣੀ ਜਿਹੜੀ ਬਾਈ ਬਾਦੀ ਵਾਸਤੇ ਹਨਾ ਚੰਗੀ ਚੀਜ਼ ਹੈ, ਵਧੀਆ ਗੈਸ ਵਾਸਤੇ, ਗਲਾ ਸਾਫ਼ ਰੱਖਦੀ ਹੈ।
ਹਾਂਜੀ ਹਾਂਜੀ। ਇੱਕ ਬਾਈ ਵਾਸਤੇ, ਇੱਕ ਆਪਣਾ ਗਲਾ ਸਾਫ਼ ਰੱਖਦੀ ਆ, ਰੇਸ਼ਾ ਜਿਹੜਾ ਗਲ 'ਚ ਹੁੰਦਾ ਉਹ ਬਲਗਮ ਉਹਨੂੰ ਦੂਰ ਕਰਦੀ ਆ।
ਵਧੀਆ ਛੜਾ। ਠੀਕ ਹੈ।
ਵੀ ਮਗਜ ਆ ਗਏ,
ਮਗਜ ਆ ਗਿਆ। ਠੀਕ ਹੈ ਬਾਈ।
ਆਪਣੀ ਗੁਲਾਬ ਦੀਆਂ ਪੱਤੀਆਂ ਆ ਗਈਆਂ,
ਗੁਲਾਬ ਦੀ ਪੱਤੀ।
ਇਹ ਵੀ ਠੰਡੀਆਂ ਹੁੰਦੀਆਂ।
ਅੱਛਾ ਵੀ ਇਹ ਸਾਰੀਆਂ ਚੀਜ਼ਾਂ ਆਪਾਂ ਮਿਸ਼ਰਣ ਕਰ ਲਾਂਗੇ ਹਨਾ।
ਹਾਂਜੀ, ਸਾਰੀਆਂ ਚੀਜ਼ਾਂ ਰਗੜ ਕੇ ਇਹਨਾਂ ਦਾ ਪੇਸਟ ਤਿਆਰ ਕਰ ਲਾਂਗੇ। ਮੁੜ ਕੇ ਇਹਨਾਂ ਦਾ ਦੁੱਧ ਕੱਢਿਆ ਜਾਂਦਾ, ਉਹਦੇ ਵਿੱਚ ਦੁੱਧ ਮਿਕਸ ਕਰਕੇ ਸ਼ਰਦਈ ਪਾ ਦਿੰਦੇ।
ਠੀਕ। ਤੇ ਬਾਈ ਕਿੰਨਾ ਕੁ ਟਾਈਮ ਲੱਗ ਜਾਂਦਾ ਆਪਣੇ ਜਿਹੜਾ ਇਹ ਕੰਮ ਬਣਾਉਣ ਨੂੰ?
ਤੇ ਇਹ 'ਤੇ ਬਈ ਘੱਟੋ ਘੱਟ ਇੱਕ ਘੰਟਾ ਸਵਾ ਘੰਟਾ ਲੱਗ ਜਾਂਦਾ।
ਘੰਟਾ ਲੱਗ ਜਾਂਦਾ।
ਹਾਂਜੀ ਹਾਂਜੀ।
ਦੇਖੋ ਦੋਸਤੋ, ਬਾਈ ਨੇ ਆਪਣਾ ਰਗੜਾ ਚਾਲੂ ਕਰ ਦਿੱਤਾ ਹੈ ਲਾਉਣਾ। ਹੁਣ ਤੁਹਾਨੂੰ ਇਹ ਬਰੀਕ ਪਾਊਡਰ ਦਾ ਬਣਦਾ ਦਿਖਾਵਾਂਗੇ। ਕਾਫੀ ਮਿਹਨਤ ਹੁੰਦੀ ਹੈ ਨਾ, ਅਗਲਾ ਕਹਿੰਦਾ ਯਾਰ ਕਿ ਮਹਿੰਗੀ ਚੀਜ਼ ਹੈ ਜਾਂ ਇਹ, ਪਰ ਅਗਲਾ ਐਂ ਨਹੀਂ ਕਿ ਬੈਨੀਫਿਟ ਕਿੰਨੇ ਜ਼ਿਆਦੇ ਆ।
ਹਾਂਜੀ ਹਾਂਜੀ, ਇਹ ਤਾਂ ਹੈ।
ਹਨਾ, ਕਿੰਨੇ ਜ਼ਿਆਦੇ ਇਹ ਚੀਜ਼ ਹੈ, ਇਹ ਸਿਹਤ ਲਈ ਕਿੰਨੀ ਚੰਗੀ ਹੈ।
ਘੱਟੋ ਘੱਟ 40-45 ਮਿੰਟ ਲਗਾਤਾਰ ਰਗੜਨ ਨਾਲ ਹੀ ਬਣਦੀ।
ਦੇ ਵਿੱਚ ਯਾਰ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਚੀਜ਼ ਚਾਹੇ ਅੱਧਾ ਘੰਟਾ ਲਾ ਕੇ ਬਣਦੀ ਹੈ, ਘੰਟਾ ਲਾ ਕੇ ਬਣਦੀ ਹੈ, ਪਰ ਚੀਜ਼ ਯਾਰ ਉਹ ਖਾਓ ਪੀਓ ਜਿਹੜੀ ਆਪਣੀ ਸਿਹਤ ਲਈ ਚੰਗੀ ਹੈ।
ਚੰਗੀ ਹੈ, ਹਾਂ।
ਜਿਵੇਂ ਬਈ ਹੁਣ ਆਪਾਂ ਕੋਲਡ ਡਰਿੰਕ ਵਗੈਰਾ ਪੀਂਦੇ ਆ ਯਾਰ, ਅੱਜ ਕੱਲ੍ਹ ਕਿੰਨੀਆਂ ਬਣਦੀਆਂ, ਜ਼ਹਿਰ ਬਣਦੀਆਂ ਹਨਾ, ਕਿੰਨਾ ਆਪਣੇ ਤਰੀਕੇ ਨਾਲ, ਗਲਤ ਤਰੀਕੇ ਨਾਲ ਜਿਹੜੀ ਬਣਦੀਆਂ ਤੇ ਉਹੀ ਆਪਾਂ ਯਾਰ ਪੀ ਜਾਂਦੇ ਆ।
ਉਹ ਤਾਂ ਵੀ ਜ਼ਹਿਰ ਹੈ। ਹਾਂਜੀ।
ਤੇ ਆਪਣੇ ਲੋਕਾਂ ਨੂੰ ਵੀ ਚਾਹੀਦਾ ਵੀ ਚੰਗੀ ਚੀਜ਼ ਪੀਏ, ਇਹ ਤਾਂ ਨਾਲੇ ਆਪਣੇ ਗੁਰੂ ਮਹਾਰਾਜਾ ਦੀ ਚੀਜ਼ ਆ ਬਾਈ ਹਨਾ।
ਹਾਂਜੀ ਹਾਂਜੀ, ਆਪਣੇ ਛੇਵੇਂ ਪਾਤਸ਼ਾਹ ਗੁਰੂ ਹਾਂਜੀ ਹਾਂਜੀ।
ਗੁਰੂ ਮਹਾਰਾਜਾ ਦੇ ਜੰਗਾਂ ਵੇਲੇ ਚੀਜ਼ਾਂ ਚੱਲਦੀਆਂ ਆਉਂਦੀਆਂ ਜਿਹੜੀਆਂ ਆਪਣੀ ਸਿਹਤ ਨੂੰ ਵੀ ਚੰਗੀਆਂ ਤੇ ਤਾਕਤ ਵੀ ਦਿੰਦੀਆਂ ਹਨਾ।
ਇਹ ਤਾਂ ਵੀ ਆਪਣੇ ਗੁਰੂਆਂ ਦੀ ਦੇਣ ਆ।
ਹਾਂ।
ਜਿਹੜੇ ਆਪਣੇ ਪਹਿਲਾਂ ਸਿੱਖ ਧਰਮ ਦੇ ਗੁਰੂ ਸੀਗੇ ਨਾ, ਉਹ ਸਾਰੇ ਇਹ ਠੰਡੀ ਚੀਜ਼ਾਂ ਹੀ ਖਾਂਦੇ ਪੀਂਦੇ ਸੀਗੇ।
ਹਾਂਜੀ ਹਾਂਜੀ।
ਉਹਨਾਂ ਦੀ ਤਾਕਤ ਦਾ ਇਲਾਜ ਹੀ ਇਹੀ ਸੀਗਾ ਜੇ ਦੇਖਿਆ ਜਾਵੇ ਤਾਂ।
ਹਾਂਜੀ ਹਾਂਜੀ।
ਬਾਈ ਯਾਰ ਜਿਵੇਂ ਆਪਣੀ ਇਹ ਸ਼ਰਧਾਈ ਬਣਦੀ ਹੈ, ਕਈ ਲੋਕਾਂ ਦੇ ਦਿਮਾਗ 'ਚ ਇਹ ਗੱਲ ਆਉਂਦੀ ਜਿਵੇਂ ਆਪਣੇ ਕਿ ਸਿੱਖ ਪੰਥ, ਕਈ ਲੋਕ ਸੋਚਦੇ ਹੋਣਗੇ ਵੀ ਇਹ 'ਚ ਕੀ ਭੰਗ ਵਗੈਰਾ ਜਾਂ ਹੋਰ ਚੀਜ਼ਾਂ ਪਾਈਆਂ, ਉਹ ਚੀਜ਼ਾਂ ਨਹੀਂ ਹੁੰਦੀ ਬਈ ਇਹ 'ਚ ਕੋਈ।
ਹਾਂਜੀ। ਨਹੀਂ ਨਹੀਂ ਬਾਈ, ਇਹ ਐਨਰਜੀ ਡਰਿੰਕ ਆ, ਉਹ ਦੇਗਾ ਹੁੰਦੀਆਂ ਹਾਂਜੀ, ਇਹ ਸ਼ਰਦਾਈ ਆ ਬਾਈ।
ਉਹ ਦੇਗਾਂ ਹੁੰਦੀਆਂ ਸ਼ਰਦਾਈ 'ਚ ਮਤਲਬ ਕਿ ਕੋਈ ਆਪਣੀ ਉਸ ਵਸਤੂ ਦਾ ਕੋਈ ਨਸ਼ੀਲੀ ਵਸਤੂ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ ਹਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ 'ਚ ਜੋ ਵੀ ਚੀਜ਼ਾਂ ਸਭ ਤਾਕਤਵਰ ਹੀ ਹੈ।
ਆਪਣੀ ਐਨਰਜੀ ਡਰਿੰਕ ਤਾਕਤ ਚੀਜ਼ਾਂ ਜਿਹੜੀਆਂ ਆਪਣੇ ਇਹਦੇ 'ਚ ਪਾਈਆਂ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ।
ਦੋਸਤੋ, ਜਿਹੜੀ ਵੀ ਚੀਜ਼ ਤੁਹਾਨੂੰ ਅਸੀਂ ਬਣਾ ਕੇ ਤੁਹਾਡੇ ਸਾਹਮਣੇ ਬਾਈ ਆਪਾਂ ਨੂੰ ਦਿਖਾ ਰਿਹਾ, ਪੂਰਾ ਹਾਈਜੀਨਿਕ ਤਰੀਕੇ ਨਾਲ ਬਾਈ ਨੇ ਫੇਸ ਕਵਰ ਕੀਤਾ ਹੋਇਆ, ਕੋਈ ਮੱਖੀ ਮੱਛਰ ਹੈ ਨਹੀਂ। ਦੇਖੋ, ਬਾਈ ਨੇ ਪੂਰਾ ਮਿਹਨਤ ਨਾਲ ਆਪਣੀ ਪੇਸਟ ਤਿਆਰ ਕਰ ਲਈ ਹੈ ਸਰਦਾਈ ਦੀ। ਹੁਣ ਇਹਨੂੰ ਚੰਗੀ ਤਰ੍ਹਾਂ ਬਰੀਕ ਕੀਤਾ ਜਾਵੇਗਾ।
ਹਾਂਜੀ ਦੋਸਤੋ, ਬਾਈ ਜਿਸ ਤਰ੍ਹਾਂ ਘੋਲ ਰਿਹਾ ਇੱਕ ਨਿੰਮ ਦੀ ਲੱਕੜ ਦੀ ਬਣੀ ਹੁੰਦੀ ਹੈ ਤੇ ਬਾਈ ਜਿਹੜੀ ਆਪਣੀ ਨਿੰਮ ਦੀ ਲੱਕੜ ਯਾਰ ਆਪਣੀ ਸਿਹਤ ਲਈ ਬਹੁਤ ਚੰਗੀ ਹੈ ਹਨਾ।
ਹਾਂਜੀ।
ਆਪਾਂ ਦਾਤਣ ਵੀ ਕਰਦੇ ਹਾਂ ਨਿੰਮ ਦੀ ਹਨਾ। ਤੇ ਬਾਈ ਇਹਦਾ ਜਿਹੜੀ ਕਿ ਆਪਣੇ ਨਿੰਮ ਦੀ ਜਿਹੜੀ ਇੱਕ ਜਿਹੜੀ ਵਸਤੀ ਉਹ ਵੀ ਇਹਦੇ ਵਿੱਚ ਘੁਲ ਜਾਂਦੀ ਹੈਗੀ ਤੇ ਜਿਹੜੀ ਆਪਣੀ
ਹੁਣ ਕੀ ਕਰਨਾ, ਹੁਣ ਇਹਨੂੰ ਆਪਾਂ ਛਾਣਨ ਲੱਗਣਾ, ਠੀਕ ਹੈ। ਉਹ ਬਾਈ ਆਪਣਾ ਨਿਰਭਰ ਕਰਕੇ ਦਿਖਾਊਗਾ ਆਪਾਂ ਨੂੰ ਕਿਵੇਂ ਕੁਛ ਹੁੰਦਾ, ਸਭ ਕੁਝ ਦੇਖਦੇ ਆਪਾਂ।
ਤਰੀਕਾ ਯਾਰ, ਠੀਕ ਹੈ, ਨੈਚੁਰਲ ਚੀਜ਼ਾਂ ਜਿਹੜੀਆਂ ਆਪਾਂ ਆਮ ਰੂਟੀਨ ਦੇ ਵਿੱਚ ਖਾਂਦੇ ਹਾਂ ਹਨਾ, ਕੋਈ ਇਹਦੇ 'ਚ ਕੈਮੀਕਲ ਨਹੀਂ, ਕੋਈ ਇਹਦੇ 'ਚ ਕੋਈ ਮਿਲਾਵਟ ਨਹੀਂ, ਕੋਈ ਗੈਸ ਨਹੀਂ ਹਨਾ, ਬਿਲਕੁਲ ਜਿਹੜੀਆਂ ਨੈਚੁਰਲ ਚੀਜ਼ਾਂ ਜਿਹੜੀਆਂ ਆਪਣੀ ਸਿਹਤ ਲਈ ਚੰਗੀਆਂ।
ਜਮਾਂ ਪੂਰਾ, ਹਾਂ, ਵਿਦ ਫਲੇਵਰ ਚੰਗਾ ਸਭ ਕੁਝ, ਕਿਉਂਕਿ ਜਿਹੜਾ ਇਹ 'ਚ ਮਿਠਾਸ ਹੁੰਦੀ ਹੈ ਉਹ ਨੈਚੁਰਲ ਹੁੰਦੀ ਹੈ, ਤਾਂ ਹੀ ਚੀਜ਼ਾਂ ਇਹ ਠੰਡੀਆਂ ਹੁੰਦੀਆਂ ਤੇ ਸਰੀਰ ਨੂੰ ਠੰਡਕ ਦਿੰਦੀਆਂ।
ਪ੍ਰੋਸੈਸ ਸੀਗਾ ਸ਼ਰਧਾਈ ਬਣਾਉਣ ਦਾ ਉਹ ਆਪਣਾ ਕੰਪਲੀਟ ਹੈ। ਤੇ ਜਿਹੜੀ ਹੁਣ ਸ਼ਰਧਾਈ ਆਪਾਂ ਆਪਣੇ ਫ੍ਰਿਜਰ ਦੇ ਵਿੱਚ ਰੱਖੀ ਹੈ ਠੰਡੀ ਹੋਣ ਵਾਸਤੇ, ਤੇ ਜਿਹੜੀ ਆਪਣੀ ਸ਼ਰਧਾਈ ਹੈ ਬਿਲਕੁਲ ਬਿਲਕੁਲ ਤਿਆਰ ਹੋ ਗਈ। ਤੇ ਹੁਣ ਆਪਾਂ ਨੂੰ ਬਈ ਇਹ ਚੀਜ਼ ਦਾ ਪਤਾ ਲੱਗ ਗਿਆ ਜਿਹੜੀ ਕਿ ਆਪਣੀ ਬਣਦੀ ਕਿਵੇਂ ਹੈ, ਕਿਹੜੀ ਕਿਹੜੀ ਚੀਜ਼ਾਂ ਯੂਜ਼ ਹੁੰਦੀਆਂ। ਕਈ ਲੋਕਾਂ ਦਾ ਬਈ ਸ਼ੱਕ ਸੀਗਾ ਯਾਰ ਵਹਿਮ ਕਿ ਦੇਸੀ ਚੀਜ਼ਾਂ ਨਾਲ ਬਣਦੀ ਹੈ। ਤੇ ਦੋਸਤੋ ਆਪਣੀ ਜਿਹੜੀ ਸ਼ਰਧਾਈ ਤਿਆਰ ਆ।
ਹਾਂਜੀ ਦੋਸਤੋ, ਲੋਕੇਸ਼ਨ ਤੁਹਾਨੂੰ ਇੱਕ ਵਾਰੀ ਆਪਾਂ ਫੇਰ ਦੱਸ ਦਿੰਦੇ ਆ, ਗਿੱਦੜਬਾਹਾ ਭੱਠੀ ਵਾਲਾ ਮੋੜ ਤੇ ਨੇੜੇ ਆਪਣੇ ਡੀਏਵੀ ਵੈਸ਼ ਸਕੂਲ। ਠੀਕ ਹੈ ਦੋਸਤੋ, ਇੱਥੇ ਤੁਸੀਂ ਆ ਕੇ ਜਿਹੜੀ ਆਪਣੀ ਇਹ ਸ਼ਰਧਾਈ ਆ ਤੁਸੀਂ ਪੀ ਸਕਦੇ ਹੋ। ਤੇ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਪੰਜਾਬੀ ਭਰਾ ਦਾ ਕੰਮ ਆ ਤੇ ਬਾਈ ਨੇ ਨਵਾਂ ਨਵਾਂ ਜਿਹੜਾ ਕੰਮ ਸ਼ੁਰੂ ਕੀਤਾ ਤੇ ਆਪਣਾ ਹੱਕ ਬਣਦਾ ਆਪਾਂ ਪੰਜਾਬੀ ਭਰਾ ਦੀ ਸਪੋਰਟ ਕਰੀਏ। ਤੇ ਆਪਾਂ ਇਸੇ ਕਰਕੇ ਜਿਹੜੇ ਵੀ ਇਹਨਾਂ ਦੀ ਵੀਰੇ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ ਤੇ ਵੱਧ ਤੋਂ ਵੱਧ ਵੀਰੇ ਕੋਲੇ ਆ ਕੇ ਵਿਜ਼ਿਟ ਕਰਕੇ ਤੇ ਬਾਈ ਜਿਹੜੇ ਆਪਣੀ ਸ਼ਰਧਾਈ ਦਾ ਆਨੰਦ ਲਓ ਤੇ ਆਪਣੀ ਵੀਡੀਓ ਨੂੰ ਵੀਰਾ ਸ਼ੇਅਰ ਤੇ ਜ਼ਰੂਰ ਕਰ ਦਿਓ।